ਆਗੂ Mandeep Singh Brar ਦੇ ਵਿੱਚ ਸਥਾਨਕ BDPO ਦਫ਼ਤਰ ਦੇ ਗੇਟ ਦੇ ਬਾਹਰ ਬਹਿਸਬਾਜ਼ੀ ਹੋ ਗਈ। ਇਸ ਤੋਂ ਬਾਅਦ akali dal ਦੇ ਆਗੂ ਦੇ ਵੱਲੋਂ ਵਿਧਾਇਕ ਦੇ ਕਰੀਬ ਜਿਹੜੀਆਂ ਨੇ ਉਹ ਗੋਲੀਆਂ ਚਲਾ ਦਿੱਤੀਆਂ ਗਈਆਂ, ਜਦੋਂ ਜੋ ਕਿ ਉਸ ਦੇ ਛਾਤੀ ਤੇ ਜਾ ਕੇ ਲੱਗੀ। ਜ਼ਖਮੀ ਹਾਲਤ ਦੇ ਵਿੱਚ Jalalabad ਦੇ ਸਰਕਾਰੀ ਹਸਪਤਾਲ 'ਚ ਉਸ ਨੂੰ ਦਾਖਲ ਕਰਾਇਆ ਗਿਆ ਤੇ ਡਾਕਟਰਾਂ ਦੇ ਵੱਲੋਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਇਲਾਜ ਦੇ ਲਈ DMC ਦੇ ਲਈ ਰੈਫਰ ਕਰ ਦਿੱਤਾ ਗਿਆ। Jalalabad ਦੇ ਵਿਧਾਇਕ ਜਗਦੀਪ ਜਿਹੜੇ ਕੰਬੋਜ ਗੋਲਡੀ ਨੇ ਦੋਸ਼ ਲਗਾਏ ਹਨ ਕਿ ਇਹ ਗੋਲੀ ਸ਼੍ਰੋਮਣੀ akali dal ਦੇ ਆਗੂ ਵਰਦੇਵ ਸਿੰਘ ਮਾਨ ਦੇ ਵੱਲੋਂ ਚਲਾਈ ਗਈ ਹੈ।
ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ। ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਬਰਾੜ ਹੈ ਉਹਦੇ ਮਦਰ ਨੂੰ ਮਿਲੇ, ਉਹਦੀ ਸੁਪਤਨੀ, ਉਹਨਾਂ ਦੀ ਵਾਈਫ ਭੈਣ ਜੀ, ਉਹਨਾਂ ਨੂੰ ਮਿਲੇ ਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਹਾਂ। ਦੇਖੋ, ਜਿਹੜੀ ਬੁਲਟ ਹੈ, ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੜੇ ਪਾਸੇ ਦੇ ਵਿੱਚ ਟੱਚ ਕੀਤੀ ਹੈ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਹੈ ਜਿਹੜੀ ਉਹ ਥੱਲੜੇ ਪਾਸੇ ਨੂੰ ਗਈ ਹੈ ਤੇ ਡਾਕਟਰਸ ਨੇ ਆਪਰੇਸ਼ਨ ਥੀਏਟਰ 'ਚ ਮਨਦੀਪ ਬਰਾੜ ਨੂੰ ਲੈ ਕੇ ਗਏ ਨੇ, ਉੱਥੇ ਸਰਜਰੀ ਹੋਊਗੀ। ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ। ਗੱਲ ਇਦਾਂ ਹੈ, ਦੇਖੋ, ਇਹ ਇੱਕ ਬੜੀ ਮੰਦਭਾਗੀ ਘਟਨਾ, ਮੈਂ ਪਹਿਲਾਂ ਵੀ ਕਿਹਾ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁਲ ਰੱਖਣਾ ਚਾਹੀਦਾ। ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ, ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ, ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਇਹੀ ਜਿਹੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ। ਇਹ ਇਲੈਕਸ਼ਨ ਹੈ ਜਿਹੜੀ ਪੀਸਫੁਲ ਤਰੀਕੇ ਨਾਲ ਕਰੋ। ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਵੱਡੇ ਦਾ, ਛੋਟੇ ਦਾ, ਹਰੇਕ ਦਾ ਰਾਈਟ ਹੈ ਇਹ। ਬਿਲਕੁਲ ਦੇਖੋ, ਜਿਹੜਾ ਪ੍ਰਸ਼ਾਸਨ ਆ ਆਪਣੇ ਔਨ ਟੋਜ਼ ਹੈ, ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ, ਪਰ ਜਾਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਾਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ। ਜੇ ਕਿਸੇ ਦੀ ਇੰਟੈਂਸ਼ਨ ਹੀ ਮਾੜੀ ਹੈ, ਕਿਸੇ ਦੀ ਸੋਚ ਹੀ ਇਹੀ ਜਿਹੀ ਹੈ ਕਿ ਉਹ BDPO ਦਫ਼ਤਰ ਦੇ ਅੰਦਰ ਜਾਣੀ ਕਿ ਆਪਣੀ ਸਰਵਿਸ ਰਿਵਾਲਵਰ ਨਾਲ ਏਦਾਂ ਘਿਨਾਉਣਾ ਕੰਮ ਕਰਦਾ, ਇਹ ਬਹੁਤ ਹੀ ਨਿੰਦਣਯੋਗ ਹੈ।
ਪੇਸ਼ੈਂਟ ਆਇਆ ਹੁਣੇ, ਜੋ ਉਹਨਾਂ ਨੇ ਹਿਸਟਰੀ ਦਿੱਤੀ ਕਿ ਗੋਲੀ ਚੱਲੀ ਹੈ, ਉਹਦੇ ਚੈਸਟ ਦੇ ਕੋਲ ਵੂੰਡ ਸੀਗਾ। ਉਹਦੀ ਮਰੀਜ਼ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਅੱਗੇ ਫਰਦਰ ਰੈਫਰ ਕਰ
ਸਰ, ਕੋਈ ਪਤਾ ਲੱਗ ਸਕਦਾ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਇਹ ਤਾਂ ਬਾਅਦ 'ਚ ਪਤਾ ਲੱਗੇਗਾ ਜਦੋਂ ਗੋਲੀ ਨਿਕਲੇਗੀ, ਐਕਸਰੇ ਵਗੈਰਾ।
ਸਰ, ਕਿੱਥੇ ਰੈਫਰ ਕੀਤਾ?
ਅਸੀਂ ਉਹਨਾਂ ਨੂੰ ਹਾਇਰ ਸੈਂਟਰ ਤੇ ਰੈਫਰ ਕੀਤਾ ਹੈਗਾ ਜਿੱਥੋਂ ਉਹਦਾ ਇਲਾਜ ਪ੍ਰੋਪਰ ਹੋ ਸਕੇ।
ਜੀ, ਠੀਕ, ਓਕੇ, thank you.
Okay ਜੀ, thank you.